ਲਾਈ ਤੂੰ।
ਸੀਸ ਚੁੱਕਣ ਲਈ ਸਿਰ ਦੀ ਬਾਜੀ ਲਾਈ ਤੂੰ।
ਸਦਕੇ ਤੇਰੀਆਂ ਬਾਵਾਂ ਜੈਤਿਆ ਸੂਰਮਿਆਂ।
ਆ ਛਾਤੀ ਨਾਲ ਲਾਵਾਂ ਜੈਤਿਆ ਸੂਰਮਿਆਂ, ਦਿਲ ਦੀ ਛੇਜ ਵਿਛਾਵਾਂ ਜੈਤਿਆ ਸੂਰਮਿਆਂ।
ਤੇਰੇ ਵਰਗਾ ਜੋਧਾ ਮਾਂ ਨੇ ਜਣਨਾ ਨਹੀਂ।
ਓ ਤੇਰੇ ਵਰਗਾ ਜੋਧਾ ਮਾਂ ਨੇ ਜਣਨਾ ਨਹੀਂ।
ਤੇਰੇ ਵਰਗਾ ਹੋਰ ਕਿਸੇ ਨੇ ਬਣਨਾ ਨਹੀਂ।
ਤੇਰੇ ਵਰਗਾ ਹੋਰ ਕਿਸੇ ਨੇ ਬਣਨਾ ਨਹੀਂ।
ਨੀ ਤੈਨੂੰ ਵਡਿਆਵਾਂ ਜੈਤਿਆ ਸੂਰਮਿਆਂ।
ਆ ਛਾਤੀ ਨਾਲ ਲਾਵਾਂ ਜੈਤਿਆ ਸੂਰਮਿਆਂ, ਦਿਲ ਦੀ ਛੇਜ ਵਿਛਾਵਾਂ ਜੈਤਿਆ ਸੂਰਮਿਆਂ।
ਜਾਨ ਗਵਾਉਣੋਂ ਜੋਧੇ ਮੂਲ ਨਾ ਸੰਗਿਆ ਤੂੰ।
ਜਾਨ ਗਵਾਉਣਾ ਜੋਧਿਆ ਮੂਲ ਨ ਸੰਗਿਆ ਤੂੰ।
ਵਿਖੜੇ ਪੈੜੇ ਜੰਗਲਾਂ ਥਾਣੀ ਲੰਘਿਆ ਤੂੰ।
ਵਿਖੜੇ ਪੈੜੇ ਜੰਗਲਾਂ ਥਾਣੀ ਲੰਘਿਆ ਤੂੰ।
ਕਰਮਾਂ ਵਾਲੀਆਂ ਥਾਵਾਂ ਜੈਤਿਆ ਸੂਰਮਿਆਂ।
ਆ ਛਾਤੀ ਨਾਲ ਲਾਵਾਂ ਜੈਤਿਆ ਸੂਰਮਿਆਂ, ਦਿਲ ਦੀ ਛੇਜ ਵਿਛਾਵਾਂ ਜੈਤਿਆ ਸੂਰਮਿਆਂ।
ਸਿੱਖੀ ਬਦਲੇ ਕਿਤਨਾ ਕਸ਼ਟ ਉਠਾਇਆ ਤੂੰ।
ਸਿੱਖੀ ਬਦਲੇ ਕਿਤਨਾ ਕਸ਼ਟ ਉਠਾਇਆ ਤੂੰ।
ਸੀਸ ਪਿਤਾ ਦਾ ਆਦਰ ਨਾਲ ਲਿਆਇਆ ਤੂੰ।
ਸੀਸ ਪਿਤਾ ਦਾ ਆਦਰ ਨਾਲ ਲਿਆਇਆ ਤੂੰ।
ਜੋ ਪੁੱਤਰਾਂ ਨੂੰ ਮਾਵਾਂ ਜੈਤਿਆ ਸੂਰਮਿਆਂ।
ਆ ਛਾਤੀ ਨਾਲ ਲਾਵਾਂ ਜੈਤਿਆ ਸੂਰਮਿਆਂ, ਦਿਲ ਦੀ ਛੇਜ ਵਿਛਾਵਾਂ ਜੈਤਿਆ ਸੂਰਮਿਆਂ।
ਸੋਭਾ ਕਰਦੀ ਦੁਨੀਆ ਕਰਨੀ ਤੇਰੀ ਦੀ।
ਸੋਭਾ ਕਰਦੀ ਦੁਨੀਆ ਕਰਨੀ ਤੇਰੀ ਦੀ।
ਵਿੱਚ ਤੂਫਾਨਾਂ ਵਿੱਚ ਤੂਫਾਨਾਂ ਹੁੰਦੀ ਗੱਲ ਦਲੇਰੀ ਦੀ।
ਵਿੱਚ ਤੂਫਾਨਾਂ ਹੁੰਦੀ ਗੱਲ ਦਲੇਰੀ ਦੀ।
ਇਹ ਤਾਰਾ ਦਰਿਆਵਾਂ ਜੈਤਿਆ ਸੂਰਮਿਆਂ।
ਆ ਛਾਤੀ ਨਾਲ ਲਾਵਾਂ ਜੈਤਿਆ ਸੂਰਮਿਆਂ, ਦਿਲ ਦੀ ਛੇਜ ਵਿਛਾਵਾਂ ਜੈਤਿਆ ਸੂਰਮਿਆਂ।
ਫੌਜੀ ਪੈਰੇ ਲੰਘਿਆ ਪੋਰਾ ਡਰਿਆ ਨਾ।
ਫੌਜੀ ਪੈਰੇ ਲੰਘਿਆ ਪੋਰਾ ਡਰਿਆ ਨਾ।
ਆਪਣੀ ਜਾਨ ਦਾ ਫਿਕਰ ਰਤਾ ਵੀ ਕਰਿਆ ਨਾ।
ਆਪਣੀ ਜਾਨ ਦਾ ਫਿਕਰ ਰਤਾ ਵੀ ਕਰਿਆ ਨਾ।
ਆ ਗਿਓ ਚੀਰ ਹਵਾਵਾਂ ਜੈਤਿਆ ਸੂਰਮਿਆਂ।
ਆ ਛਾਤੀ ਨਾਲ ਲਾਵਾਂ ਜੈਤਿਆ ਸੂਰਮਿਆਂ, ਦਿਲ ਦੀ ਛੇਜ ਵਿਛਾਵਾਂ ਜੈਤਿਆ ਸੂਰਮਿਆਂ।
ਤੂੰ ਰੰਗਰੇਟਾ ਬਣ ਗਿਆ ਗੁਰ ਦਾ ਬੇਟਾ ਈ।
ਤੂੰ ਰੰਗਰੇਟਾ ਬਣ ਗਿਆ ਗੁਰ ਦਾ ਬੇਟਾ ਈ।
ਸਭ ਕੁਝ ਕੀਤਾ ਆਣ ਸਿੱਖੀ ਦੀ ਭੇਟ ਆਈ।
ਸਭ ਕੁਝ ਕੀਤਾ ਆਣ ਸਿੱਖੀ ਦੀ ਭੇਟਾ ਈ।
ਮਾਣ ਸਿੱਖੀ ਦੀਆਂ ਛਾਵਾਂ ਜੈਤਿਆ ਸੂਰਮਿਆਂ।
ਆ ਛਾਤੀ ਨਾਲ ਲਾਵਾਂ ਜੈਤਾ ਸੂਰਮਿਆਂ, ਦਿਲ ਦੀ ਛੇਜ ਵਿਛਾਵਾਂ ਜੈਤਾ ਸੂਰਮਿਆਂ।
ਸਾਡੇ ਘਰ ਵਿੱਚ ਸਭ ਤੋਂ ਬਹੁਤਾ ਮਾਣ ਤੇਰਾ।
ਸਾਡੇ ਘਰ ਵਿੱਚ ਸਭ ਤੋਂ ਬਹੁਤਾ ਮਾਣ ਤੇਰਾ।
ਜੁਗਾਂ ਤੀਕਰ ਜੁਗਾਂ ਤੀਕਰ ਰਹਿਣਾ ਏ ਅਹਿਸਾਨ ਤੇਰਾ।
ਜੁਗਾਂ ਤੀਕਰ ਰਹਿਣਾ ਏ ਅਹਿਸਾਨ ਤੇਰਾ।
ਤੂੰ ਕਿਵੇਂ ਭੁਲਾਵਾਂ ਜੈਤਿਆ ਸੂਰਮਿਆਂ।
ਆ ਛਾਤੀ ਨਾਲ ਲਾਵਾਂ ਜੈਤਾ ਸੂਰਮਿਆਂ, ਦਿਲ ਦੀ ਛੇਜ ਵਿਛਾਵਾਂ ਜੈਤਾ ਸੂਰਮਿਆਂ।
ਹਰ ਕੋਈ ਜੈਤਿਆ ਤੈਨੂੰ ਸੀਸ ਝੁਕਾਉਂਦਾ ਰੂ।
ਹਰ ਕੋਈ ਜੈਤਾ ਤੈਨੂੰ ਸੀਸ ਝੁਕਾਉਂਦਾ ਰੂ।
ਭਾਗੋ ਵਾਲੀਆ ਤੇਰੀਆਂ ਵਾਰਾਂ ਗਾਉਂਦਾ ਰੂ।
ਭਾਗੋ ਵਾਲੀਆ ਤੇਰੀਆਂ ਵਾਰਾਂ ਗਾਉਂਦਾ ਰੂ।
ਪਿੰਦਾ ਸੱਚ ਸੁਣਾਵਾਂ ਜੈਤਿਆ ਸੂਰਮਿਆਂ।
ਆ ਛਾਤੀ ਨਾਲ ਲਾਵਾਂ ਜੈਤਾ ਸੂਰਮਿਆਂ, ਦਿਲ ਦੀ ਛੇਜ ਵਿਛਾਵਾਂ ਜੈਤਾ ਸੂਰਮਿਆਂ।
ਤੇ ਫਿਰ ਖਾਲਸਾ ਜੀ ਉੱਥੇ ਸੰਸਕਾਰ ਕੀਤਾ ਜਿੱਥੇ ਤੁਸੀਂ ਮੱਥਾ ਟੇਕ ਕੇ ਆਏ ਹੋ। ਹੁਣ ਸ਼ਤਾਬਦੀ ਮਨਾਈ ਗਈ, ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ। ਗੁਰਦੁਆਰਾ ਸੀਸਗੰਜ ਅਨੰਦਪੁਰ ਦੀ ਧਰਤੀ ਤੇ, ਇੱਕ ਗੁਰਦੁਆਰਾ ਸੀਸਗੰਜ ਦਿੱਲੀ ਹੈ, ਇੱਕ ਉਹਨਾਂ ਦਾ ਗੁਰਸਥਾਨ ਗੁਰਦੁਆਰਾ ਸੀਸਗੰਜ ਅਨੰਦਪੁਰ ਦੀ ਧਰਤੀ ਤੇ ਹੈ। ਔਰ ਇਸ ਤੋਂ ਅੱਗੇ ਕੀ ਹੋਇਆ, ਸਮਾਂ ਇਜਾਜ਼ਤ ਨਹੀਂ ਦਿੰਦਾ, ਮਹਾਂਪੁਰਖਾਂ ਦਾ ਸਨਮਾਨ ਹੋਣਾ ਹੈ। ਤੋਂ ਮੈਂ ਜਿੱਥੇ ਸਤਿਗੁਰਾਂ ਦਾ ਧੰਨਵਾਦੀ ਹਾਂ, ਉੱਥੇ ਸਾਰੇ ਨਗਰ ਸਭਰਾਵਾਂ ਦੀ ਸਿੱਖ ਸੰਗਤ ਦਾ, ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਵਾਲਿਆਂ ਦਾ, ਕਿਰਪਾਨਾਂ ਵਾਲੇ ਵੀਰਾਂ ਦਾ, ਲਾਈਵ ਟੈਲੀਕਾਸਟ ਵਾਲੇ ਵੀਰ ਦਾ, ਭਾਈ ਨਿਸ਼ਾਨ ਸਿੰਘ ਸਾਊਂਡ ਵਾਲੇ ਉਸ ਵੀਰ ਦਾ, ਵੀਰ ਬਲਦੇਵ ਸਿੰਘ ਜੀ ਸਭਰਾ ਕੈਨੇਡਾ ਵਾਲੇ, ਬਹੁਤ ਵੱਡਾ ਤੁਹਾਡਾ ਪਿੰਡ ਹੈ, ਵੱਡੇ ਬੰਦੇ ਤੁਸੀਂ ਪੈਦਾ ਕੀਤੇ ਨੇ। ਸਭਰਾ ਹਿੰਦੁਸਤਾਨ ਦੇ ਨਕਸ਼ੇ ਤੇ ਨਹੀਂ, ਦੁਨੀਆ ਦੇ ਨਕਸ਼ੇ ਉੱਤੇ ਇਹਦਾ ਨਾਂ ਬੋਲਦਾ ਹੈ। ਵੀਰ ਅਮਨਦੀਪ ਸਿੰਘ ਜੀ, ਹੀਰਾ ਸਿੰਘ ਜੀ ਸਭਰਾ, ਸਾਰਿਆਂ ਦਾ ਧੰਨਵਾਦ। ਤੋ ਆਓ, ਬੁਲਾਰਾ ਜਿਹੜਾ ਹੁੰਦਾ ਇਹਨੇ ਆਪਣੀ ਡਿਊਟੀ ਪੂਰੀ ਕਰਨੀ ਹੁੰਦੀ ਹੈ, ਕਈ ਵਾਰੀ ਸੰਗਤ ਨੂੰ ਨਹੀਂ ਪਤਾ ਹੁੰਦਾ। ਤੋ ਕੱਲ ਜਦ ਤੁਹਾਡੇ ਪ੍ਰੋਗਰਾਮ ਕਰ ਰਹੇ ਸਾਂ, ਨਜ਼ਦੀਕੀ ਰਿਸ਼ਤੇਦਾਰਾਂ ਵਿੱਚ ਇੱਕ ਅਚਾਨਕ ਮੌਤ ਹੋ ਗਈ। ਟੈਲੀਫੋਨ ਆਇਆ, ਉੱਥੇ ਨਹੀਂ ਜਾ ਸਕਿਆ, ਹੁਣ ਜਾਵਾਂਗੇ। ਇੱਕ ਮੇਰਾ ਪੋਤਰਾ ਅੱਠ ਸਾਲ ਦਾ ਆਸਟ੍ਰੇਲੀਆ, ਉਹ ਠੀਕ ਨਹੀਂ ਹੈ, ਹਸਪਤਾਲ ਵਿੱਚ ਦਾਖਲ ਹੈ। ਤੋ ਮਨ ਉੱਤੇ ਹੁੰਦਾ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਮੈਂ ਵੀ ਕਰਦਾ, ਤੁਸੀਂ ਵੀ ਕਰੋ, ਉਹ ਬੱਚਾ ਤੰਦਰੁਸਤ ਹੋਵੇ, ਚੜ੍ਹਦੀ ਕਲਾ ਵਿੱਚ ਹੋਵੇ। ਆਖੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਸ ਤਰ੍ਹਾਂ ਕਰਕੇ ਆਪਣੇ ਫਰਜ਼ ਨੂੰ ਵੀ ਪੂਰਾ ਕਰਨਾ ਪੈਂਦਾ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਰਜਿੰਦਰ ਸਿੰਘ ਜੀ ਸਰਪੰਚ ਸਾਹਿਬ ਸਾਹਿਬ ਦਾ ਬੜਾ ਧੰਨਵਾਦ। ਅਵਤਾਰ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ ਪੰਜ ਸੌ ਦਾ ਬੜਾ ਆਇਆ। ਮੁਖਤਾਰ ਸਿੰਘ ਮੁਖਤਾਰ ਸਿੰਘ ਜੱਲੋਕੇ ਵਾਲਿਆਂ ਦਾ ਭਜੰਗੀ, ਅਵਤਾਰ ਸਿੰਘ ਕੈਨੇਡਾ ਵਾਲੇ, ਹੋਰ ਸਾਰੀ ਸੰਗਤ ਵੱਲੋਂ ਬੇਅੰਤ ਮਾਮਲਾ ਆਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਤੋਂ ਸਰਵਣ ਕਰੋ। ਭਾਈ ਜੋਗਾ ਸਿੰਘ ਭਾਗੋਵਾਲੀਆ ਸਾਥ ਦੇ ਰਹੇ ਸਨ ਭਾਈ ਭੁਪਿੰਦਰ ਸਿੰਘ ਦਰਗਾਹਪੁਰ, ਤੁਹਾਡੇ ਨਗਰ ਦਾ ਵੀਰ ਕੁਲਵੰਤ ਸਿੰਘ ਗਿੱਲ ਹੀਰਾ ਕਵੀਸ਼ਰ, ਵੀਰ ਸੁਖਵਿੰਦਰ ਸਿੰਘ ਜੀ ਸੇਖਵਾਂ। ਕੱਲ੍ਹ ਤੇ ਅੱਜ ਤੁਹਾਡੀ ਸੇਵਾ ਕਰਦੇ ਆ, ਕੋਈ ਅਯੋਗ ਸ਼ਬਦ ਮੇਰੇ ਕੋਲੋਂ ਕਿਹਾ ਗਿਆ ਹੋਵੇ ਤੇ ਮੈਂ ਸਾਰੇ ਨਗਰ ਤੋਂ, ਸਾਰੀ ਸੰਗਤ ਤੋਂ ਖਿਮਾ ਮੰਗਦਾ। ਫਿਰ ਕਿਤੇ ਸਬੱਬ ਮਿਲਿਆ ਤੁਹਾਡੇ ਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗਿਆਨੀ ਜੋਗਾ।